ਤੇ ਉਹਨੂੰ ਪਿੱਛਾ ਪਾ ਦਿੰਦਾ ਤੇ ਉਹਦਾ ਮਹੀਨਾ ਲੰਘ ਜਾਂਦਾ।
ਹਾਂ।
ਤੇ ਇੱਕ ਦਿਨ ਕੀ ਹੋਇਆ, ਜਦੋਂ ਜਾ ਕੇ ਅੰਨ੍ਹਾ ਰਾਗ ਗਾਉਣ ਲੱਗਿਆ, ਤੇ ਜਿਹੜਾ ਰਾਜੇ ਦਾ ਰਾਗੀ ਸੀ, ਉਹ ਹੰਕਾਰਿਆ ਵਾ ਸੀ ਬਹੁਤ, ਮਤਲਬ ਵੀ ਮੇਰੇ ਵਰਗਾ ਰਾਗੀ ਨਹੀਂ ਕੋਈ ਹੈ।
ਹਾਂ। ਹਾਂ।
ਤੇ ਉਹਨੇ ਭਾਈ ਉਹ ਅੰਨ੍ਹੇ ਦੇ ਮਾਰ ਕੇ ਨਾ ਧੱਕਾ, ਧੌਲ ਮਾਰੀ ਉਹਦੇ।
ਹਾਂ। ਹਾਂ।
ਉਹਦਾ ਅੰਨ੍ਹੇ ਦਾ ਜਾ ਕੇ ਦੀਵਾਰ ਨਾਲ ਸਿਰ ਲੱਗਿਆ।
ਹਾਂ।
ਸਿਰ ਲੱਗਾ, ਅੰਨ੍ਹੇ ਦੀ ਮੌਤ ਹੋ ਗਈ।
ਹਾਂ।
ਜਦੋਂ ਅੰਨ੍ਹੇ ਦੀ ਮੌਤ ਹੋ ਗਈ, ਉਹ ਮੁੰਡਾ ਰੋਇਆ ਕੁਰਲਾਇਆ ਤੇ ਉੱਥੇ ਕਿਸੇ ਨੇ ਉਹਦੀ ਫਰਿਆਦ ਨਾ ਸੁਣੀ।
ਹਾਂ। ਹਾਂ।
ਤੇ ਹੁਣ ਰਾਜੇ ਦੇ ਅੱਗੇ ਕੌਣ ਮਤਲਬ ਉਹ ਕਰੇ?
ਹਾਂ।
ਤੇ ਉਹਦੀ ਮਤਲਬ ਕੋਈ ਪੁਕਾਰ ਨਾ ਸੁਣੀ।
ਹਾਂ।
ਤੇ ਉਹ ਆਪਦਾ ਭਾਈ ਚੱਲਿਆ ਆਇਆ।
ਹਾਂ।
ਤੇ ਉਹਨੇ ਬੱਚੇ ਦੇ ਬਹੁਤ ਠੋਸ ਲੱਗੀ ਮਨ ਨੂੰ।
ਹਾਂ।
ਉਹਨੇ ਕਿਹਾ ਵੀ ਮੇਰਾ ਜੰਮਣ ਦਾ ਫਾਇਦਾ ਤਾਂ ਆ ਵੀ ਜੇ ਮੈਂ ਇਸ ਰਾਗੀ ਦਾ ਮੁਕਾਬਲਾ ਕਰਾਂ।
ਹਾਂ।
ਤੇ ਉਹ ਫਿਰ ਮਤਲਬ ਹੌਲੀ ਹੌਲੀ ਦੁਨੀਆ ਦੇ ਵਿੱਚ ਘੁੰਮਣ ਲੱਗ ਗਿਆ, ਵੀ ਮੈਨੂੰ ਐਸਾ ਗੁਰੂ ਮਿਲੇ, ਜਿਹੜਾ ਮੈਨੂੰ ਰਾਗ ਸਿਖਾਵੇ।
ਹਾਂ। ਹਾਂ। ਹਾਂ।
ਫਿਰ ਇੱਕ ਜੰਗਲਾਂ ਦੇ ਵਿੱਚ ਕੋਈ ਸਾਧ ਤਪ ਕਰਿਆ ਕਰਦਾ ਹੁੰਦਾ, ਤੇ ਉਹ ਰਾਗੀ ਸੀ, ਰਾਗ ਵੀ ਗਾਇਆ ਕਰਦਾ।
ਹਾਂ। ਹਾਂ।
ਤੇ ਉਹ ਹੌਲੀ ਹੌਲੀ ਜੀ ਉਹਨੇ ਜਾ ਕੇ ਉਹ ਉਹਨੂੰ, ਸੰਤਾਂ ਦੇ ਜਾ ਕੇ ਸਰਨੀ ਗਿਰ ਗਿਆ।
ਹਾਂ। ਹਾਂ।
ਉਹਨੇ ਜਾ ਕੇ ਆਪਦੀ ਵਿਖਾ ਦੱਸੀ, ਵੀ ਇਸ ਤਰ੍ਹਾਂ ਕਰਕੇ ਮੇਰਾ ਬਾਪ ਸੀ ਅੰਨ੍ਹਾ, ਵੀ ਰਾਜੇ ਦੇ ਰਾਗੀ ਨੇ ਵੀ ਤੈਨੂੰ ਆਉਂਦਾ ਨਹੀਂ ਕੁਛ, ਵੀ ਉਹਨੇ ਧੱਕਾ ਮਾਰ ਕੇ ਉਹ ਮਾਰਤਾ, ਦੀਵਾਰ ਨਾਲ ਮਾਰ ਕੇ, ਧੱਕਾ ਦੇ ਕੇ ਉਹਦਾ ਕੰਧ ਨਾਲ ਸਿਰ ਲੱਗਿਆ ਤੇ ਉਹਦੀ ਮੌਤ ਹੋ ਗਈ।
ਹਾਂ। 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 ਹਾਂ।
ਵੀ ਮੈਂ ਉਸ ਰਾਜੇ ਦੇ ਰਾਗੀ ਦਾ ਮੁਕਾਬਲਾ ਕਰਨਾ, ਮੈਨੂੰ ਮਹਾਰਾਜ ਰਾਗ ਦੇਵੋ,
ਹਾਂ।
ਵੀ ਮੈਨੂੰ ਚੇਲਾ ਬਣਾ ਲਓ।
ਹਾਂ।
ਤੇ ਉਹ ਕਹਿਣ ਲੱਗਾ, ਕੋਈ ਗੱਲ ਨਹੀਂ ਬੇਟਾ, ਵੀ ਤੈਨੂੰ ਮੈਂ ਰਾਗ ਸਿਖਾਊਂ।
ਹਾਂ।
ਫਿਰ ਉਹਨੇ ਬੜੇ ਬੜੇ ਰਾਗ ਸਿਖਾਏ ਉਹਨੂੰ।
ਹਾਂ।
ਤੇ ਉੱਥੇ ਪਹਿਲਾਂ ਉਸ ਤੋਂ ਇੱਕ ਆਜੜੀਆਂ ਦੀ ਕੁੜੀ, ਭੇਡਾਂ ਬੱਕਰੀਆਂ ਚਾਰਦੀ ਚਾਰਦੀ, ਉਹ ਉਹਦੇ ਰਾਗ ਸੁਣਿਆ ਕਰਦੀ।
ਹਾਂ। ਹਾਂ। ਹਾਂ।
ਤੇ ਉਹ ਰਾਗ ਸੁਣਿਆ ਕਰਦੀ ਤੇ ਉਹ ਰਾਗਾਂ ਨੂੰ ਕੰਠ ਕਰੀ ਜਾਂਦੀ, ਜਿੰਨੇ ਕੁ ਉਹਨੂੰ ਆਉਂਦੇ, ਜਿਵੇਂ, ਮੈਂ ਲਾ ਲਾ।
ਹਾਂ। ਹਾਂ। ਹਾਂ।
ਤੇ ਉਹ ਇੱਕ ਦਿਨ ਸਾਧ ਬਿਮਾਰ ਹੋ ਗਿਆ।
ਹਾਂ।
ਸਾਧ ਬਿਮਾਰ ਹੋਇਆ ਜੀ, ਸਾਧ ਤਾਂ 8 ਦਿਨ ਝੁੰਗੀ ਚੋਂ ਨਿਕਲਿਆ ਹੀ ਨਹੀਂ।
ਹਾਂ।
ਰਾਗ ਗਾਉਣਾ ਬੰਦ ਕਰਤਾ।
ਹਾਂ।
ਉਹ ਜਦ 5-4 ਦਿਨ ਦੇਖਦੀ ਰਹੀ, ਜਦ ਉਹਨੇ ਨਾ ਦੇਖਿਆ ਵੀ ਰਾਗ, ਤਾਂ ਇਹਨੇ ਕਦੇ ਰਾਗ ਵੀ ਨਹੀਂ ਗਾਇਆ ਤੇ ਸਾਧ ਬਾਹਰ ਨਹੀਂ ਨਿਕਲਿਆ। ਹੌਲੀ ਹੌਲੀ ਅੱਗੇ ਗਈ, ਕਹਿਣ ਲੱਗੀ, "ਇਹ ਬਾਬਾ ਜੀ, ਤੁਹਾਨੂੰ ਕੀ ਹੋ ਗਿਆ?"
ਹਾਂ। ਹਾਂ। ਹਾਂ।
ਕਹਿੰਦਾ, "ਬੇਟੀ, ਮੈਂ ਤਾਂ ਬਿਮਾਰ ਹਾਂ।"
ਹਾਂ।
ਕਹਿੰਦੀ, "ਫਿਰ ਮੈਂ ਲਿਆ ਦਿੰਦੀ ਤੈਨੂੰ ਖਿਚੜੀ ਖੁਚੜੀ ਖਾਣ ਨੂੰ, ਕੋਈ ਚੀਜ਼ ਵਸਤੂ ਲਿਆ ਦਿੰਦੀ ਆ।"
ਹਾਂ।
ਕਹਿੰਦਾ, "ਬੇਟੀ, ਪਿਆ ਤਾਂ ਉਰੇ ਆ ਸਮਾਨ ਬਹੁਤ, ਪਰ ਮੇਰੇ ਤੇ ਬਣਦਾ ਨਹੀਂ, ਜੇ ਤੂੰ ਬਣਾ ਸਕਦੀ ਆ ਖਿਚੜੀ ਬਣਾ ਲਾ।"
ਹਾਂ। ਹਾਂ।
ਉਸ ਕਹਿੰਦੇ ਲੜਕੀ ਨੇ ਖਿਚੜੀ ਬਣਾਈ, ਤਾਂ ਉਹ ਨੂੰ ਮਤਲਬ ਸਾਧ ਨੂੰ ਜਦ ਖਵਾਉਣ ਲੱਗੀ ਨਾ, ਸਾਧ ਤੋਂ ਚੱਕ ਕੇ ਖਾਧੀ ਨਹੀਂ ਗਈ। ਉਹ ਕਹਿਣ ਲੱਗੀ ਵੀ ਬਾਬਾ ਜੀ, ਮੈਂ ਖਵਾਉਣੀ ਆ। ਉਹਨੇ ਚਮਚੇ ਨਾਲ ਉਹਦੇ ਮੂੰਹ ਵਿੱਚ ਪਾਇਆ ਤੇ ਉਹਨੂੰ ਇੱਕ ਇਹੋ ਜਿਹੀ ਲਹਿਰ ਆਈ ਤੇ ਉਹਨੇ ਲੜਕੀ ਨੇ ਰਾਗ ਗਾਇਆ।
ਤੇ ਉਹ ਰਾਗ ਗਾਇਆ ਤੇ ਉਹਨੂੰ ਹੋਸ਼ ਆ ਗਈ ਸਾਧ ਨੂੰ। ਤੇ ਉਹ ਜਦ ਪੂਰੀ ਹੋਸ਼ ਵਿੱਚ ਆ ਗਿਆ, ਕਹਿਣ ਲੱਗਾ, ਬੇਟੀ ਮੈਨੂੰ ਐਂ ਦੱਸ ਵੀ ਜਿਹੜਾ ਤੈਂ ਰਾਗ ਗਾਇਆ, ਇਹ ਕਿੱਥੋਂ ਲਿਆਂਦਾ? ਕਹਿਣ ਲੱਗੀ, ਬਾਬਾ ਜੀ ਤੁਹਾਡਾ ਹੀ ਆ, ਥੋਤੋਂ ਹੀ ਸੁਣਿਆ, ਮੈਂ ਉਰੇ ਬੈਠ ਕੇ ਸੁਣਦੀ ਹੁੰਦੀ। ਫਿਰ ਕਹਿਣ ਲੱਗਾ, ਕਹਿੰਦਾ, ਚੰਗਾ ਬੇਟੀ, ਮੈਂ ਤੈਨੂੰ ਇੱਕ ਰਾਗ ਦਿੰਨਾ। ਉਹਨੂੰ ਫਿਰ ਮਲਹਾਰ ਰਾਗ ਦਿੱਤਾ। ਮਲਹਾਰ ਰਾਗ ਐਸਾ, ਕਹਿੰਦੇ ਸੁੱਕੇ ਅੰਬਰੀਂ, ਕਹਿੰਦੇ ਵੀ ਮੂਹਰੇ ਧਾਰ ਮੀਂਹ ਪੈਂਦਾ ਜਦੋਂ ਕਹਿੰਦੇ ਮਲਹਾਰ ਰਾਗ ਗਾਇਆ ਜਾਵੇ, ਐਨ ਇੱਕ ਮਨ ਇੱਕ ਚਿੱਤ ਹੋ ਕੇ। ਅੱਛਾ। ਤੇ ਉਹ ਜਿਹੜਾ ਰਾਗੀ ਸੀ, ਮਤਲਬ ਅੰਨ੍ਹੇ ਦਾ ਮੁੰਡੇ ਨੂੰ ਰਾਗ ਸਿਖਾਏ, ਉਹਨੂੰ ਫਿਰ ਬੜੇ ਬੜੇ ਰਾਗ ਦਿੱਤੇ, ਦੀਪਕ ਰਾਗ ਦਿੱਤਾ, ਮਲਹਾਰ ਰਾਗ ਵੀ ਦਿੱਤੇ, ਹੋਰ ਰਾਗ ਦਿੱਤੇ, ਬਹੁਤ ਤਕੜੇ ਰਾਗ ਦਿੱਤੇ। ਫਿਰ ਜਦੋਂ ਐਨ ਪੂਰੀ ਥਾਪਨਾ ਹੋ ਗਈ ਉਹਨੂੰ ਵੀ ਜਾ ਹੁਣ ਤੂੰ ਆਪਦੇ, ਉਹਨੂੰ ਰਾਜੇ ਨੂੰ ਕਹਿ ਦੇ ਜਾ ਕੇ ਤੂੰ ਮੁਕਾਬਲਾ ਕਰ ਸਕਦਾ। ਪਰ ਕਾਰਨ ਕੀ ਆ, ਤੇਰੇ ਉੱਤੇ ਜੇ ਲੋੜ ਪੈਗੀ, ਤੇਰੀ ਜਿਹੜੀ ਗੁਰਭੈਣ ਆ, ਉਹ ਸ਼ੱਕ ਬਨੂੜ ਵਿਆਹੀ ਵੀ ਆ ਰਾਜਪੁਰੇ ਰੋਡ ਤੇ, ਵੀ ਚੰਡੀਗੜ੍ਹ ਰੋਡ ਤੇ, ਸ਼ੱਕ ਬਨੂੜ ਪਿੰਡ ਤੀ। ਤੇ ਵੀ ਉੱਥੇ ਵਿਆਹੀ ਵੀ ਆ, ਵੀ ਤੂੰ ਉੱਥੇ ਰਾਗ ਗਾ ਸਕਦਾ, ਜੇ ਤੈਨੂੰ ਪੂਰੀ ਲੋੜ ਪੈ ਜੇ। ਤਾਂ ਉਹਨੇ ਜਾ ਕੇ ਰਾਜੇ ਦੇ ਅੱਗੇ ਜਾ ਕੇ ਖੜ ਗਿਆ। ਕਹਿਣ ਲੱਗਿਆ, ਹੇ ਰਾਜਨ, ਤੇਰੇ ਰਾਗੀ ਨੇ ਮੇਰਾ ਬਾਪ ਮਾਰਤਾ, ਕਿਉਂਕਿ ਵੀ ਇਹਨੂੰ ਰਾਗ ਨਹੀਂ ਆਉਂਦਾ ਸੀ। ਕਹਿੰਦਾ ਵੀ ਉਸ ਦਾ ਮੁਕਾਬਲਾ ਕਰਨ ਵਾਸਤੇ ਮੈਂ ਆਇਆ ਤੇ ਮੈਂ ਆਪਦੇ ਬਾਪ ਦਾ ਬਦਲਾ ਲੈਣਾ, ਮੈਂ ਸਿਰ ਧੜ ਦੀ ਬਾਜੀ ਲਾਉਣੀ ਆ। ਤੇ ਸਿਰ ਧੜ ਦੀ ਬਾਜੀ ਲਾ ਕੇ ਵੀ ਮੈਂ ਇਹਨੂੰ ਜਾਂ ਮੈਂ ਮੇਰਾ ਸਿਰ ਲੈ ਲੂੰ ਜਾਂ ਮੈਂ ਇਹਦਾ ਲੈ ਲੂੰ। ਉਹ ਕਹਿਣ ਲੱਗਾ ਵੀ ਠੀਕ ਆ, ਜਾਂ ਤੇਰਾ ਬਾਪ ਮਾਰਤਾ ਇਹਨੇ, ਤੂੰ ਉਹਦਾ ਮੁਕਾਬਲਾ ਕਰ ਸਕਦਾ। ਤੇ ਉੱਥੇ ਫਿਰ ਰਾਗ ਗਾਏ। ਜਦੋਂ ਇਹ ਰਾਗ ਗਾਏ, ਕਹਿੰਦੇ ਵੀ ਜਦੋਂ ਉਹਨੇ ਇੱਕ ਨੇ ਤਾਂ ਸਿਲਾਂ ਨੂੰ ਤੀਰ ਬਣਾ ਕੇ ਤੋੜਤਾ ਬੜੇ ਬੜੇ ਪੱਥਰਾਂ ਨੂੰ, ਤੇ ਦੂਜੇ ਨੇ ਉਹ ਜਦ ਰਾਗ ਗਾਇਆ ਤਾਂ ਮੋੜ ਕੇ ਸਿਲ ਬਣਾਤਾ। ਇਹੋ ਜਿਹੇ ਰਾਗ ਗਾਏ ਫਿਰ। ਤੇ ਫਿਰ ਉਸ ਤੋਂ ਬਾਅਦ ਕਹਿਣ ਲੱਗਾ, ਜਿਹੜਾ ਅੰਨ੍ਹੇ ਦਾ ਮੁੰਡਾ ਸੀ, ਕਹਿਣ ਲੱਗਾ, ਬੋਲ ਮੈਂ ਕਿਹੜਾ ਰਾਗ ਗਾਵਾਂ? ਉਹ ਕਹਿੰਦਾ ਵੀ ਤੂੰ ਦੀਪਕ ਰਾਗ ਗਾ। ਦੀਪਕ ਰਾਗ ਐਸਾ, ਕਹਿੰਦੇ ਜਿਹੜਾ ਉਹਨੂੰ ਗਾਊਗਾ ਨਾ, ਉਹਦੇ ਜਿਸਮ ਨੂੰ ਅੱਗ ਲੱਗੂਗੀ, ਅੱਗ ਲੱਗੂਗੀ। ਤੇ ਫੂਕ ਦੂ ਬੰਦੇ ਨੂੰ ਉਹ, ਮਤਲਬ ਰਾਗ ਗਾਇਆ ਵਾ। ਤੇ ਜਦੋਂ ਉਹਨੇ ਇਹ ਰਾਗ ਨੂੰ ਕਿਹਾ ਵੀ ਇਹ ਰਾਗ ਗਾ, ਉਹ ਕਹਿੰਦਾ ਮੈਂ ਉਰੇ ਨਹੀਂ ਗਾ ਸਕਦਾ, ਮੈਂ ਸ਼ੱਕ ਬਨੂੜ ਗਾ ਸਕਦਾ। ਵੀ ਉੱਥੇ ਕਰ ਲਾ ਮੁਕਾਬਲਾ, ਉੱਥੇ ਰੱਖਿਆ ਜਾਵੇ, ਮੈਂ ਉੱਥੇ ਗਾਊਂਗਾ। ਫਿਰ ਉੱਥੇ ਦਾ ਮੁਕਾਬਲਾ ਰੱਖਿਆ ਗਿਆ, ਪਰਦੇ ਲਾਏ ਗਏ, ਉਹ ਗੁਰਭੈਣ ਨੂੰ ਸੁਨੇਹਾ ਦਿੱਤਾ ਗਿਆ ਵੀ ਤੇਰਾ ਗੁਰਭਾਈ ਉਰੇ ਆ ਕੇ ਰਾਗ ਗਾਊਗਾ ਤਾਂ ਉਹਦੀ ਸਹਾਇਤਾ ਕਰਨੀ ਹੈ। ਤਾਂ ਇੱਕ ਪਾਸੇ ਉਹ ਲੜਕੀ ਬੈਠ ਗਈ ਤੇ ਇੱਕ ਪਾਸੇ ਰਾਜੇ ਦਾ ਰਾਗੀ ਤੇ ਅੰਨ੍ਹੇ ਦਾ ਮੁੰਡਾ ਰਾਗ ਗਾਉਣ ਲੱਗ ਗਏ। ਜਦੋਂ ਕਹਿੰਦੇ ਉਹਨੇ ਦੀਪਕ ਰਾਗ ਗਾਇਆ ਨਾ, ਤੇ ਉਹ ਜਿਹੜੀ ਲੜਕੀ ਸੀ ਫਿਰ ਕਹਿੰਦੇ ਉਹਨੇ ਮਲਹਾਰ ਰਾਗ ਗਾਇਆ।
ਕਹਿੰਦੇ ਫਿਰ ਜਿਹੜੀਆਂ ਉਹਨੂੰ ਜੋਤਾਂ ਮਤਲਬ ਅੱਗ ਲੱਗਦੀਆਂ ਸੀ ਤੀਆਂ, ਜਿਹੜੀਆਂ ਜਿਸਮ ਨੂੰ ਉਹਨੂੰ ਅੱਗ ਲੱਗਦੀ ਸੀ, ਉਹ ਫਿਰ ਕਹਿੰਦੇ ਮੂਹਰੇ ਧਾਰ ਮੀਂਹ ਪੈਂਦਾ ਸੀ, ਉਹ ਬੁਝਾਉਂਦਾ ਸੀ। ਫਿਰ ਜਦੋਂ ਮਤਲਬ ਉਹਨੇ ਰਾਗ ਗਾਤਾ, ਫਿਰ ਉਹਦੀ ਵਾਰੀ ਆਈ ਜਦੋਂ ਅੰਨ੍ਹੇ ਦੇ ਰਾਗੀ ਦੀ। ਫਿਰ ਉਹ ਹੱਥ ਬੰਨ੍ਹ ਕੇ ਖੜ ਗਿਆ, ਕਹਿੰਦਾ ਵੀ ਮੈਂ ਹਾਰ ਗਿਆ, ਤੂੰ ਮੇਰੇ ਨਾਲ ਜੋ ਮਰਜ਼ੀ ਕਰ, ਸਿਰ ਲੈ, ਜੋ ਮਰਜ਼ੀ ਕਰ। ਉਹ ਕਹਿੰਦਾ ਮੈਂ ਸਿਰ ਨਹੀਂ ਲੈਣਾ ਸੀ ਤੇਰਾ, ਕਹਿੰਦਾ ਮੈਂ ਤਾਂ ਤੈਨੂੰ ਨੀਵਾਂ ਝੁਕਾਉਣਾ ਸੀ। ਤੈਂ ਮੇਰਾ ਬਾਪ ਮਾਰਤਾ, ਕਹਿੰਦਾ ਹੰਕਾਰ ਦੇ ਵਿੱਚ, ਵੀ ਮੇਰੇ ਤੇ ਉੱਪਰ ਦੀ ਕੋਈ ਰਾਗੀ ਨਹੀਂ ਹੈਗਾ। ਕਹਿੰਦਾ ਮੈਂ ਬਸ ਇੰਨੇ ਹੀ ਤੇਰੇ ਨਾਲ ਕੰਮ ਕਰਨਾ ਸੀ। ਤੇ ਫਿਰ ਰਾਜੇ ਨੇ ਕਿਹਾ, ਕਹਿੰਦਾ ਵੀ ਤੂੰ ਵੀ ਮੰਗ ਲੈ ਜੋ ਕੁਛ ਮੰਗਣਾ ਹੁਣ, ਵੀ ਤੂੰ ਜਿੱਤ ਗਿਆ। ਉਹ ਕਹਿੰਦਾ ਮੈਂ ਕੁਛ ਨਹੀਂ ਮੰਗਣਾ ਹੈਗਾ। ਤੇ ਉਹਨੇ ਕਿਹਾ ਵੀ ਚੱਲ ਦੂਸਰਾ ਬਚਨ ਜਾਂ ਤੀਸਰਾ ਬਚਨ ਮੰਗ ਜੋ ਕੁਛ ਮੰਗਣਾ। ਉਹ ਕਹਿੰਦਾ ਵੀ ਫਿਰ ਮੈਂ ਨਹੀਂ ਮੰਗ ਸਕਦਾ। ਕਹਿੰਦਾ ਮੇਰੀ ਨਿਸ਼ਾਨੀ ਕਰ ਦੇ ਉਰੇ। ਕਹਿੰਦਾ ਮੇਰੀ ਰਹਿੰਦੀ ਦੁਨੀਆ ਤੱਕ ਮੇਰੀ ਕੋਈ ਮਾੜੀ ਮੋਟੀ ਨਿਸ਼ਾਨੀ ਕਰ ਦੇ। ਉਹ ਕਹਿੰਦਾ ਵੀ ਇਹ ਸ਼ੱਕ ਬਨੂੜ ਪਿੰਡ ਹੈ, ਵੀ ਸ਼ੱਕ ਬਨੂੜ ਤੋਂ ਮੈਂ ਛੱਤ ਬਨੂੜ ਬਣਾ ਦੇਣਾ, ਇਹਦੀਆਂ ਗਲੀਆਂ ਛੱਤ ਦੇਣਾ। ਫਿਰ ਉਹਦੀਆਂ ਗਲੀਆਂ ਛੱਤੀਆਂ ਤੇ ਫਿਰ ਉਹ ਹੁਣ ਛੱਤ ਬਨੂੜ ਵੱਜਦਾ ਉਹ ਪਿੰਡ। ਅੱਛਾ। ਤੇ ਇਸ ਤਰ੍ਹਾਂ ਦੇ ਰਾਗੀ ਹੁੰਦੇ।